ਨਗਰ ਕੌਂਸਲ ਨਕੋਦਰ ਦੀ ਇੱਕ ਸਪੈਸ਼ਲ ਮੀਟਿੰਗ ਦਾ ਜਿਵੇਂ ਕਾਂਗਰਸ ਅਤੇ ਬਹੁਜਨ ਸਮਾਜ ਪਾਰਟੀ ਦੇ ਨਾਲ ਸੰਬੰਧਿਤ ਕੌਂਸਲਰਾਂ ਨੇ ਬਾਈਕਾਟ ਕੀਤਾ ਹੈ, ਉਸ ਨੂੰ ਲੈ ਕੇ ਹਲਕਾ ਵਿਧਾਇਕ ਬੀਬੀ ਇੰਦਰਜੀਤ ਕੌਰ ਮਾਨ ਫੇਰ ਵੀ 6 ਹਾਜ਼ਰ ਮੈਂਬਰਾਂ ਨਾਲ ਮਤੇ ਪਾਸ ਕਰਨ ਵਿੱਚ ਕਾਮਯਾਬ ਰਹੇ। 1 ਕਰੋੜ 33 ਲੱਖ ਦੇ ਵਿਕਾਸ ਕਾਰਜਾਂ ਦੇ ਇਹ ਜੋ ਮਤੇ ਪਾਸ ਕੀਤੇ ਹੈ, ਇਹਨਾਂ ਬਾਰੇ ਉਹਨਾਂ ਨੇ ਮੀਡੀਆ ਸਾਹਮਣੇ ਆ ਕੇ ਆਪਣਾ ਜਿਵੇਂ ਪੱਖ ਰੱਖਿਆ ਹੈ, ਉਸ ਤੇ ਚਰਚਾ ਕਰਾਂਗੇ। ਨਕੋਦਰ ਵਿੱਚ ਇਸ ਸਿਆਸੀ ਭੁਚਾਲ ਕਾਰਨ ਆਉਣ ਵਾਲੇ ਦਿਨਾਂ ਵਿੱਚ ਇਸ ਨੂੰ ਲੈ ਕੇ ਕੀ ਸੱਤਾ ਧਿਰ ਇੱਥੇ ਪ੍ਰਧਾਨ ਦੀ ਕੁਰਸੀ ਨੂੰ ਜਿਹੜਾ ਖਤਰਾ ਹੋਇਆ ਲੱਗਦਾ ਹੈ, ਇਹਦੇ ਤੇ ਨਵੀਂ ਕੋਈ ਵਿਉਂਤਬੰਦੀ ਹੋਊ? ਆਓ ਇਸ ਸਾਰੇ ਮੁੱਦੇ ਤੇ ਚਰਚਾ ਕਰਦੇ ਹਾਂ। ਤੁਸੀਂ ਵੇਖ ਰਹੇ ਹੋ BilgaNews Online channel. ਦੋਸਤੋ, ਅਗਰ ਤੁਸੀਂ ਲਗਾਤਾਰ ਸਾਡੇ ਪ੍ਰੋਗਰਾਮਾਂ ਨੂੰ ਵੇਖਦੇ ਹੋ, ਪ੍ਰੋਗਰਾਮ ਤੁਹਾਨੂੰ ਚੰਗੇ ਲੱਗਦੇ ਨੇ, ਤੁਸੀਂ ਵੀਡੀਓ ਲਾਈਕ ਵੀ ਕਰਦੇ ਹੋ, ਅੱਗੇ ਸ਼ੇਅਰ ਵੀ ਕਰਦੇ ਹੋ। ਜੇਕਰ ਤੁਸੀਂ BilgaNews Online ਨੂੰ YouTube ਤੇ ਸਬਸਕ੍ਰਾਈਬ ਨਹੀਂ ਕੀਤਾ, Facebook page ਨੂੰ ਫੋਲੋ ਨਹੀਂ ਕੀਤਾ, ਤਾਂ ਜ਼ਰੂਰ ਸਬਸਕ੍ਰਾਈਬ ਅਤੇ ਫੋਲੋ ਕਰੋ। ਇਸ ਤੇ ਕੋਈ ਵੀ ਤੁਹਾਡਾ ਪੈਸਾ ਨਹੀਂ ਲੱਗਣਾ, ਸਿਰਫ ਇੱਕ ਉਂਗਲ ਦਾ ਜਿਹੜਾ ਟੱਚ ਹੈ, ਤੇ ਤਾਂ ਤੁਹਾਨੂੰ ਜਿਹੜੀਆਂ ਸਾਡੇ ਲਗਾਤਾਰ ਵੀਡੀਓ ਦਾ ਨੋਟੀਫਿਕੇਸ਼ਨ ਤੁਰੰਤ ਮਿਲਦਾ ਰਹੂਗਾ। ਇਹਨਾਂ ਵੀਡੀਓ ਰਾਹੀਂ ਤੁਹਾਨੂੰ ਤੁਹਾਡੇ ਇਲਾਕੇ ਦੀਆਂ ਗਤੀਵਿਧੀਆਂ, ਦੇਸ਼ ਭਰ ਦੀਆਂ ਖਬਰਾਂ ਤੁਹਾਨੂੰ ਸੁਣਨ ਲਈ ਮਿਲਣਗੀਆਂ। ਤੇ ਆਓ ਗੱਲ ਕਰ ਰਹੇ ਸੀ ਨਕੋਦਰ ਸ਼ਹਿਰ ਦੀ। ਨਕੋਦਰ ਸ਼ਹਿਰ ਦੇ ਵਿੱਚ ਜਿਵੇਂ ਪਿਛਲੇ ਸਮੇਂ ਤੋਂ ਦੇਖਦੇ ਹਾਂ ਕਿ ਜਿਹੜਾ ਸਿਆਸੀ ਸਰਗਰਮੀਆਂ ਆ ਉਹ ਸਿਖਰਾਂ ਤੇ ਨੇ। ਆਮ ਆਦਮੀ ਪਾਰਟੀ ਦਾ ਇੱਥੇ ਸਿਰਫ ਇੱਕੋ ਹੀ ਕੌਂਸਲਰ ਹੈ। ਇੱਕ ਕੌਂਸਲਰ ਵਾਲੀ ਸੱਤਾ ਧਿਰ ਕਿਵੇਂ ਕਾਮਯਾਬ ਹੋਈ ਹੈ ਆਪਣੇ ਡਿਵੈਲਪਮੈਂਟ ਦੇ ਮਤੇ ਪਾਸ ਕਰਾਉਣ ਲਈ, ਇਹ ਵੀ ਗੱਲ ਕਰਨੀ ਬਣਦੀ ਹੈ। ਕਿਹੜੀ ਕਿਹੜੀ ਪਾਰਟੀ ਦੇ 6 ਇਹ ਮੈਂਬਰ ਸੀ, ਇਹ 'ਤੇ ਵੀ ਚਰਚਾ ਕਰਾਂਗੇ। ਇਸ ਮੁੱਦੇ ਨੂੰ ਲੈ ਕੇ ਇੱਥੇ ਇਹ ਵੀ ਗੱਲ ਕਰਨੀ ਬਹੁਤ ਜ਼ਰੂਰੀ ਆ ਕਿ ਅਗਰ ਜਿਵੇਂ ਵਿਧਾਇਕ ਇੰਦਰਜੀਤ ਕੌਰ ਮਾਨ ਆਖ ਰਹੀ ਹੈ ਕਿ ਵੱਡੀ ਗ੍ਰਾਂਟ ਜਿਹੜੀ ਆ ਉਹ ਉਸ ਗਰੀਬ ਮੁਹੱਲਿਆਂ ਨੂੰ ਲੈ ਕੇ ਹੈ ਜਿੱਥੇ ਸਲਮ ਏਰੀਆ ਉਹਨਾਂ ਨੇ ਦੱਸਿਆ, ਅਗਰ ਜੇ ਵਾਕਿਆ ਹੀ ਉਹ ਇਲਾਕਾ ਨਕੋਦਰ ਸ਼ਹਿਰ ਦਾ ਹਿੱਸਾ ਜਿੱਥੇ MLA ਨੇ ਆਖਿਆ, ਜੇ ਵਾਕਿਆ ਉਹਨੇ ਸੱਚ ਆਖਿਆ ਵੀ ਉਹ ਗਰੀਬ ਲੋਕਾਂ ਨਾਲ ਸੰਬੰਧਿਤ ਇਲਾਕਾ, ਫਿਰ ਬਸਪਾ ਕਾਂਗਰਸ ਨਾਲ ਬਾਈਕਾਟ ਕਰਨ ਵਿੱਚ ਕਿਉਂ ਸ਼ਾਮਲ ਹੋਈ, ਜਦੋਂ ਕਿ ਬਸਪਾ ਦਾ ਅਕਸਰ ਦਲਿਤ ਸਮਾਜ ਨਾਲ, ਗਰੀਬ ਲੋਕਾਂ ਨਾਲ ਜਿਹੜਾ ਆ ਉਹਨਾਂ ਦੇ ਹੱਕਾਂ ਦੀ ਗੱਲ ਕਰਨ ਵਾਲੀ ਪਾਰਟੀ ਕਿਉਂ ਅਮੀਰ ਪਾਰਟੀ ਦੇ ਨਾਲ ਬਾਈਕਾਟ ਕਰਨ ਲਈ ਇਹ ਰਸਤਾ ਚੁਣਿਆ? ਇਹ ਤੁਸੀਂ ਇਹ ਵਿਚਾਰ ਸੁਣ ਕੇ ਜ਼ਰੂਰ ਸਹਿਜੇ ਹਿਸਾਬ ਲਾਉਂਗੇ ਕਿ ਇਹਦੇ ਪਿੱਛੇ ਕੀ ਮਾਜਰਾ ਹੈ। ਤੇ ਆਓ ਅੱਗੇ ਗੱਲ ਹੋਰ ਕਰਦੇ ਹਾਂ ਕਿ ਪਿਛਲੇ ਸਮੇਂ ਤੋਂ ਜਿਵੇਂ ਕਾਂਗਰਸ ਤੇ ਹਲਕਾ ਨਕੋਦਰ ਤੋਂ ਇੰਚਾਰਜ ਡਾਕਟਰ ਨਵਜੋਤ ਸਿੰਘ ਦਾਹੀਆ ਅਤੇ ਇਸ ਕੌਂਸਲ ਤੇ ਕਾਬਜ ਕਾਂਗਰਸ ਦੇ ਪ੍ਰਧਾਨ ਵੱਲੋਂ ਅਕਸਰ ਹਲਕਾ ਵਿਧਾਇਕ ਇੰਦਰਜੀਤ ਕੌਰ ਮਾਨ ਤੇ ਇਹ ਦੋਸ਼ ਲੱਗਦਾ ਕਿ ਉਹਨਾਂ ਵੱਲੋਂ ਧੱਕੇਸ਼ਾਹੀ ਕੀਤੀ ਜਾਂਦੀ ਆ, ਉਹਨਾਂ ਵੱਲੋਂ ਡਿਵੈਲਪਮੈਂਟ ਜਿਹੜੀ ਹੈ ਜਿੰਨੀ ਚਾਹੀਦੀ ਉਨੀਆਂ ਗ੍ਰਾਂਟਾਂ ਨਹੀਂ ਆਈਆਂ। ਇਹ ਤਰ੍ਹਾਂ ਤਰ੍ਹਾਂ ਦੇ ਵਿਰੋਧੀ ਧਿਰ ਜਿਹੜੀ ਆ ਉਹ ਪਿਛਲੇ ਸਮੇਂ ਤੋਂ ਦੋਸ਼ ਲਾ ਰਹੀ ਹੈ। ਹੁਣ ਜਦੋਂ ਇਸ ਵੱਡੀ ਗ੍ਰਾਂਟ ਨੂੰ ਲਾਉਣ ਲਈ ਸਪੈਸ਼ਲ ਮੀਟਿੰਗ ਬੁਲਾਈ ਗਈ, ਇਸ ਮੀਟਿੰਗ ਦੇ ਵਿੱਚ ਕਿਉਂ ਕਾਂਗਰਸ ਤੇ ਬਸਪਾ ਬਾਈਕਾਟ ਕਰਨ ਵੱਲ ਨੂੰ ਤੁਰੀ, ਇਸ ਤੋਂ ਲੱਗਦਾ ਕਿ ਇਹ ਦੋਵੇਂ ਤਰ੍ਹਾਂ ਦੀ ਸਿਆਸਤ ਹੈ, ਆਪਣੀਆਂ ਕੁਰਸੀਆਂ ਨੂੰ ਲੈ ਕੇ ਸਿਆਸਤ ਹੈ, ਆਪਣੀਆਂ ਸਿਆਸਤਾਂ ਨੂੰ ਲੈ ਕੇ ਇਹ ਸਿਆਸਤ ਹੈ। ਇਹਦੇ ਵਿੱਚ ਲੋਕਾਂ ਦਾ ਭਲਾ ਬਾਈਕਾਟ ਨਾਲ ਲੱਗਦਾ ਨਹੀਂ ਹੁੰਦਾ। ਹਾਂ, ਇਹ ਗੱਲ ਜ਼ਰੂਰ ਹੈ ਕਿ ਅਗਰ ਇਹ ਕੌਂਸਲਰ ਹਾਜ਼ਰ ਹੁੰਦੇ ਤਾਂ ਉਹ ਆਪਣਾ ਨੋਟ ਦੇ ਸਕਦੇ ਸੀ ਕਿ ਅਸੀਂ ਇਸ ਡਿਵੈਲਪਮੈਂਟ ਨਾਲ ਸਹਿਮਤ ਹਾਂ ਜਾਂ ਅਸਹਿਮਤ ਹਾਂ। ਹੁਣ ਇੱਥੇ ਜਿਹੜੀਆਂ ਨਵੀਆਂ ਪ੍ਰਸਥਿਤੀਆਂ ਬਣੀਆਂ ਆ, ਉਹਦੇ ਵਿੱਚ ਇਹ ਹੈ ਕਿ ਇਹ ਜਿਹੜੇ 6 ਮੈਂਬਰ ਹਾਜ਼ਰ ਹੋਏ ਆ, ਉਹਨਾਂ ਵਿੱਚ ਦੱਸਿਆ ਜਾ ਰਿਹਾ ਕਿ ਸ਼੍ਰੋਮਣੀ ਅਕਾਲੀ ਦਲ ਦੇ 3, ਕਾਂਗਰਸ ਦੇ 2 ਅਤੇ ਇੱਕ ਆਮ ਆਦਮੀ ਪਾਰਟੀ ਦਾ ਕੌਂਸਲਰ ਦੱਸਿਆ ਜਾ ਰਿਹਾ। 6 ਦੀ ਗਿਣਤੀ ਨਾਲ ਕੰਮ ਚਲਾ ਲਿਆ MLA ਨੇ। ਅਗਰ ਜੇ ਅੱਜ ਕੌਂਸਲ ਦੇ ਅੰਦਰ ਇਹ ਕੰਮ ਚੱਲ ਗਿਆ ਇਹਨਾਂ ਛੇਆਂ ਨਾਲ, ਕੀ ਹੁਣ MLA ਆਉਣ ਵਾਲੇ ਸਮੇਂ ਵਿੱਚ ਕੰਮ ਚਲਾਉਣ ਲਈ ਇਹਨਾਂ ਛੇਆਂ ਨੂੰ ਹੀ ਹਰ ਵਾਰ ਜਿਹੜਾ ਇਹਨਾਂ ਦੀ ਸਹਾਇਤਾ ਲਿਆ ਕਰਨਗੇ? ਕੀ ਇਹਨਾਂ ਵਿੱਚੋਂ ਹਰ ਵਾਰ ਇੱਕ ਨੂੰ ਮੀਟਿੰਗ ਚਲਾਉਣ ਦਾ ਜਿਹੜਾ ਆ ਉਹ ਮਾਣ ਪ੍ਰਾਪਤ ਹੋਊ, ਜਾਂ ਆਉਣ ਵਾਲੇ ਸਮੇਂ ਜਿਵੇਂ ਪੰਜਾਬ ਵਿੱਚ ਸੱਤਾ ਧਿਰ ਦੀ ਕੋਸ਼ਿਸ਼ ਹੁੰਦੀ ਹੈ ਕਿ ਕਿਉਂ ਨਾ ਪਹਿਲੀ ਜਿਹੜੀ ਵਿਰੋਧੀ ਧਿਰ ਦੀ ਕਾਬਜ ਕਮੇਟੀ ਆ ਉਹਨੂੰ ਲਾਹ ਕੇ ਆਪਣੇ ਜਿਹੜਾ ਆ ਮੁਤਾਬਕ ਨਵਾਂ ਪ੍ਰਧਾਨ ਚੁਣ ਲਿਆ ਜਾਵੇ। ਆਮ ਆਦਮੀ ਪਾਰਟੀ ਵਿੱਚ ਉਹਨਾਂ ਛੇਆਂ ਵਿੱਚੋਂ ਇੱਕ ਪਹਿਲਾਂ ਹੀ ਆ, ਪੰਜਾਂ ਵਿੱਚੋਂ ਹੋਰ ਵੀ ਜੇ ਅਗਰ ਇਸ ਪਾਰਟੀ ਵਿੱਚ ਸ਼ਾਮਲ ਹੋ ਜਾਂਦੇ ਆ, ਉਹ ਮੈਂਬਰ ਦੂਜਿਆਂ ਚੋਂ ਬਾਈਕਾਟ ਕਰਨ ਵਾਲਿਆਂ ਨੂੰ ਕਿੰਨਿਆਂ ਕੁ ਨੂੰ ਪੱਟ ਲਿਆਉਂਦੇ ਆ, ਕਿਉਂਕਿ ਇਹ ਕੌਂਸਲ ਦੇ ਵਿੱਚ ਪ੍ਰਧਾਨ ਦਾ ਅਹੁਦਾ, ਵਾਈਸ ਪ੍ਰਧਾਨ ਦਾ ਅਹੁਦਾ ਅਤੇ ਸੀਨੀਅਰ ਵਾਈਸ ਪ੍ਰਧਾਨ ਦਾ ਅਹੁਦਾ, ਇਹ ਤਿੰਨ ਅਹੁਦੇ ਜਿਹੜੇ ਆ ਉਹ ਕੁਛ ਵੀ ਕਰਨ ਨੂੰ ਜਿਹੜਾ ਆ ਉਹ ਕੌਂਸਲਰਾਂ ਨੂੰ ਮਜਬੂਰ ਕਰ ਸਕਦੇ ਆ। ਇਹ ਨਕੋਦਰ ਦੀ ਸਥਿਤੀ ਹੋਣੀ ਹੈ। ਇਹਦੇ ਨਾਲ ਹੀ ਗੱਲ ਕਰ ਲੈਂਦੇ ਹਾਂ, ਇਹ ਤਾਂ ਸਥਿਤੀਆਂ ਮੌਜੂਦਾ ਆ ਜਾਂ ਆਉਣ ਵਾਲੇ ਸਮੇਂ ਦੀਆਂ। ਇਸ ਤੋਂ ਪਹਿਲਾਂ ਜਿਵੇਂ ਪਿਛਲੇ ਦਿਨੀਂ ਨਵੇਂ ਪ੍ਰਧਾਨ ਅਤੇ ਪੁਰਾਣੇ ਪ੍ਰਧਾਨ ਵੱਲੋਂ ਕੌਂਸਲ ਦੇ ਰਿਕਾਰਡ ਨਾਲ ਛੇੜਛਾੜ ਕਰਨ 'ਤੇ ਉਹਨਾਂ ਦੇ ਉੱਤੇ ਕੇਸ ਦਰਜ ਹੋਇਆ, ਉਸ ਨੂੰ ਲੈ ਕੇ ਇਹ ਕਿਹਾ ਜਾ ਸਕਦਾ ਕਿ ਇਸ ਗਲਤੀ ਨੇ ਕਾਂਗਰਸ ਦੀ ਇਹ ਕਾਬਜ ਕਮੇਟੀ 'ਤੇ ਜ਼ਰੂਰ ਪ੍ਰਸ਼ਨ ਚਿੰਨ੍ਹ ਲਗਾ ਦਿੱਤਾ। ਇਹਦੇ ਨਾਲ ਕਾਂਗਰਸ ਨੂੰ ਬੜਾ ਧੱਕਾ ਵੱਜਾ, ਆਮ ਆਦਮੀ ਪਾਰਟੀ ਨੂੰ ਮਜ਼ਬੂਤੀ ਮਿਲੀ ਆ। ਆਮ ਆਦਮੀ ਪਾਰਟੀ ਨੂੰ ਕੋਈ ਬਹੁਤਾ ਕੁਝ ਕੋਈ ਇੱਦਾਂ ਦਾ ਨਹੀਂ ਕਰਨਾ ਪਿਆ ਜਿਹਦੇ ਨਾਲ ਇਸ ਧਿਰ ਨੂੰ ਪਛਾੜਨ ਲਈ ਕੁਝ ਉਹ ਹੱਥ ਕੰਡਾ ਵਰਤਦੇ। ਭਾਵੇਂ ਕਿ ਸੱਤਾ ਧਿਰ 'ਤੇ ਇਹ ਦੋਸ਼ ਹੁੰਦਾ ਕਿ ਸੱਤਾ ਧਿਰ ਧੱਕਾ ਕਰਦੀ ਹੈ, ਸੱਤਾ ਧਿਰ ਨੇ ਧਿਰ ਤੋੜਤੀ ਹੈ, ਪਰ ਇੱਥੇ ਤਾਂ ਜਿਵੇਂ ਤੁਹਾਡੇ ਸਾਰਿਆਂ ਦੇ ਸਾਹਮਣੇ ਇਹ ਖਬਰਾਂ ਆਈਆਂ ਕਿ ਕਿਵੇਂ ਰਿਕਾਰਡ ਬਾਹਰ ਕਢਾਇਆ, ਕਿਵੇਂ ਰਿਕਾਰਡ ਕੱਢ ਕੇ ਲਿਆਉਣ ਵਾਲੇ ਨਾਲ ਕਿਵੇਂ ਉਹ ਸਲਾਹ ਮਸ਼ਵਰਾ ਹੋ ਕੇ ਕਿਵੇਂ ਉਸ ਨੂੰ ਬਾਜ਼ਾਰੋਂ ਜੋ ਵੀ ਖਰੀਦਣ ਲਈ ਭੇਜਿਆ ਗਿਆ। ਛੋਟੇ ਜਿਹੇ ਲਾਲਚ ਨਾਲ ਹੀ ਇਹ ਗੱਲ ਬਣ ਗਈ ਜਾਂ ਕੋਈ ਹੋਰ ਇਹਦੇ ਪਿੱਛੇ ਗੱਲ ਸੀ, ਇਹ ਜਾਂਚ ਦਾ ਵਿਸ਼ਾ ਹੈ। ਹਾਂ, ਇਹ ਜ਼ਰੂਰ ਹੈ ਕਿ ਸਾਬਕਾ ਅਤੇ ਮੌਜੂਦਾ ਉਸ ਜੁਰਮ ਦਾ ਸਾਹਮਣਾ ਕਰਨ ਲਈ ਤਿਆਰ ਹੋ ਗਿਆ ਜਿਨ੍ਹਾਂ ਦੇ ਤਹਿਤ ਉਹਨਾਂ 'ਤੇ ਪਰਚਾ ਦਰਜ ਹੋਇਆ। ਜਿਵੇਂ ਜ਼ਿਲ੍ਹਾ ਜਲੰਧਰ ਦੇ ਪ੍ਰਧਾਨ ਮਨੀਸ਼ ਧੀਰ ਨੇ, ਜੋ ਭਾਜਪਾ ਦੇ ਲੀਡਰ ਹੈ, ਉਹਨਾਂ ਨੇ ਵੀ ਆਪਣੀ ਪਾਰਟੀ ਦੇ ਇਸ ਸਾਬਕਾ ਪ੍ਰਧਾਨ ਜਿਹੜੇ ਪੰਜਾਬ ਭਾਜਪਾ ਦੇ ਮੈਂਬਰ ਨੇ, ਉਹਨਾਂ ਦੇ ਉੱਤੇ ਉਹਨਾਂ ਨੇ ਜਿਵੇਂ ਬਿਆਨ ਦਿੱਤਾ ਆ ਕਿ ਅਗਰ ਵਾਕਈ ਗਲਤੀ ਕੀਤੀ ਹੈ ਤੇ ਕਾਨੂੰਨ ਦਾ ਸਾਹਮਣਾ ਕਰਨਾ ਹੀ ਪਊਗਾ। ਇਹਨਾਂ ਗੱਲਾਂ ਤੋਂ ਇਹ ਲੱਗ ਰਿਹਾ ਕਿ ਨਕੋਦਰ ਦੇ ਵਿੱਚ ਇਹ ਜਿਹੜਾ ਸਿਆਸੀ ਭੁਚਾਲ ਆ ਉਹ ਸਿਖਰਾਂ 'ਤੇ ਆ। ਇਹ ਸਿਆਸੀ ਭੁਚਾਲ ਆਉਣ ਵਾਲੇ ਦਿਨਾਂ 'ਚ ਹਜੇ ਹੋਰ ਕੀ ਕੁਝ ਕਰ ਸਕਦਾ, ਇਹਦੇ ਬਾਰੇ ਅਜੇ ਕੁਝ ਕਹਿਣਾ ਮੁਸ਼ਕਲ ਆ। ਹਾਂ, ਇਹ ਜ਼ਰੂਰ ਹੈ ਕਿ ਇੱਕ ਵਾਰ MLA ਆਪਣੇ ਕੰਮ ਕਰਾਉਣ ਲਈ, ਮਤੇ ਪਾਸ ਕਰਾਉਣ ਲਈ ਇਸ ਵਿੱਚ ਜ਼ਰੂਰ ਕਾਮਯਾਬ ਹੋਇਆ। 6 ਮੈਂਬਰ ਜਿਹੜੇ ਮੀਟਿੰਗ ਵਿੱਚ ਹਾਜ਼ਰ ਹੋਇਆ, ਉਹ ਸ਼ਹਿਰ ਵਿੱਚ ਲੋਕਾਂ ਅੱਗੇ ਇਹ ਕਹਿ ਸਕਦੇ ਆ ਕਿ ਅਸੀਂ ਡਿਵੈਲਪਮੈਂਟ ਕਰਨ ਲਈ ਇਹ ਹਾਜ਼ਰੀ ਦਿੱਤੀ ਆ, ਲੋਕਾਂ ਨੇ ਇਹਨਾਂ ਨੂੰ ਚੁਣਿਆ ਵੀ ਸ਼ਹਿਰ ਦੀ ਡਿਵੈਲਪਮੈਂਟ ਲਈ ਆ। ਬੀਐਸਪੀ ਕਿਹੜੇ ਕਾਂਗਰਸ ਦੇ ਸਿਆਸੀ ਜਾਲ ਵਿੱਚ ਫਸੀ ਆ, ਕੀ ਮਫਾਦ ਆ, ਇਹਦੇ ਬਾਰੇ ਆਉਣ ਵਾਲੇ ਸਮੇਂ 'ਚ ਪਤਾ ਲੱਗਣਾ। ਇੰਨਾ ਜ਼ਰੂਰ ਆ ਕਿ ਜੇ 1 ਕਰੋੜ 33 ਲੱਖ ਚੋਂ ਵੱਡੀ ਗ੍ਰਾਂਟ ਜਿਹੜੀ ਆ ਉਹ ਉਹਨਾਂ ਮੁਹੱਲਿਆਂ ਵਿੱਚ ਖਰਚੀ ਜਾਣੀ ਆ ਜਿੱਥੇ MLA ਨੇ ਦੱਸਿਆ ਕਿ ਉਹ ਲੋਕ ਜਿਹੜੇ ਆ ਉਹ ਉਹਨਾਂ ਨੂੰ ਗਰੀਬ ਦੱਸਿਆ, ਵਾਕਈ ਉੱਥੇ ਗ੍ਰਾਂਟ ਲੱਗਣੀ ਆ। ਜੇ ਉੱਥੇ ਗ੍ਰਾਂਟ ਲੱਗਣੀ ਆ ਤਾਂ ਫਿਰ ਬਸਪਾ ਕਿਹੜੇ ਲੋਕਾਂ ਦੀ ਨੁਮਾਇੰਦਗੀ ਕਰਦੀ ਆ, ਬਸਪਾ ਕਿਹੜੀ ਰਾਜਨੀਤੀ ਕਰਦੀ ਆ, ਬਸਪਾ ਨੇ ਕਿਉਂ ਬਾਈਕਾਟ ਕੀਤਾ? ਇਹ ਬਸਪਾ ਮੀਡੀਆ ਸਾਹਮਣੇ ਆ ਕੇ ਅਗਰ ਲੋਕਾਂ ਨੂੰ ਆਪਣੀ ਸਥਿਤੀ ਸਪਸ਼ਟ ਕਰੂਗੀ ਤਾਂ ਲੋਕ ਜਾਣ ਜਾਣਗੇ ਕਿ ਉਹਨਾਂ ਨੂੰ ਕਿਉਂ ਬਾਈਕਾਟ ਕਰਨਾ ਪਿਆ। ਕਾਂਗਰਸ ਦੇ ਬਾਈਕਾਟ ਦੀ ਤਾਂ ਸਮਝ ਆਉਂਦੀ ਹੈ ਕਿਉਂਕਿ ਉਹ ਸੱਤਾ ਧਿਰ ਨਾਲ ਉਹਨਾਂ ਦਾ ਜਿਹੜਾ ਹੁਣ 36 ਦਾ ਅੰਕੜਾ ਹੈ। ਹਾਂ, ਇਹ ਗੱਲ ਜ਼ਰੂਰ ਹੈ ਕਿ ਜਿਵੇਂ ਹੁਣ ਅਗਲੇ ਦਿਨਾਂ ਵਿੱਚ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੀਆਂ ਜਿਹੜੀਆਂ ਚੋਣਾਂ ਹੋਣੀਆਂ, ਉਹਦੇ ਵਿੱਚ ਹਲਕਾ ਨਕੋਦਰ 'ਚ ਪਤਾ ਲੱਗਿਆ ਕਾਂਗਰਸ ਬਸਪਾ ਰਲ ਕੇ ਚੋਣਾਂ ਲੜ ਸਕਦੀ ਹੈ। ਇਹ ਰਲ ਕੇ ਚੋਣਾਂ ਲੜਨ ਦਾ ਜਿਹੜਾ ਹੁਣ ਤੋਂ ਹੀ ਰਲੇਵਾਂ ਜਿਹੜਾ ਆ ਉਹ ਇਸ ਬਾਈਕਾਟ ਵਿੱਚ ਨਜ਼ਰ ਆਉਂਦਾ, ਕਿਉਂਕਿ ਜਿਵੇਂ ਆਪਾਂ ਗੱਲ ਕੀਤੀ ਆ ਕਿ ਸਪੈਸ਼ਲ ਮੀਟਿੰਗ ਨਕੋਦਰ ਵਿੱਚ, ਉਸ ਮੀਟਿੰਗ ਦਾ ਬਾਈਕਾਟ ਕੀਤਾ ਕਾਂਗਰਸ ਅਤੇ ਬਸਪਾ ਨੇ। ਦੋਸਤੋ, ਇਹ ਸੀ ਨਕੋਦਰ ਵਿੱਚ ਜੋ ਸਿਆਸੀ ਭੁਚਾਲ ਆਇਆ ਹੋਇਆ। ਇਹ ਸਿਆਸੀ ਭੁਚਾਲ ਪਿਛਲੇ ਕਈਆਂ ਦਿਨਾਂ ਤੋਂ ਇੱਥੇ ਘੁੰਮਣ ਘੇਰੀ 'ਚ ਫਸਿਆ ਹੈ। ਇਸ ਸਿਆਸੀ ਭੁਚਾਲ ਨੇ ਪਹਿਲਾਂ ਦੋ ਪ੍ਰਧਾਨਾਂ 'ਤੇ, ਜਿਵੇਂ ਪਹਿਲਾਂ ਦੱਸਿਆ, ਕੇਸ ਦਰਜ ਕਰਵਾਤਾ, ਹੁਣ ਬਾਈਕਾਟ ਕਰਾਤਾ। ਅਜੇ ਕੀ ਹੋਰ ਹੋ ਸਕਦਾ, ਇਹ ਆਉਣ ਵਾਲੇ ਦਿਨਾਂ ਦੀ ਗੱਲ ਹੋ ਸਕਦੀ ਹੈ। ਤੁਸੀਂ ਵੇਖ ਰਹੇ ਸੀ Bilga news online channel. Video ਚੰਗੀ ਲੱਗੀ ਲਾਈਕ ਜ਼ਰੂਰ ਕਰਿਓ, ਅੱਗੇ ਆਪਣੇ ਹੋਰਾਂ ਦੋਸਤਾਂ ਤੱਕ ਇਹ ਜਾਣਕਾਰੀ ਪਹੁੰਚਾਉਣ ਲਈ ਸ਼ੇਅਰ ਜ਼ਰੂਰ ਕਰਿਓ। ਦੋਸਤੋ, ਤੁਹਾਡਾ ਧੰਨਵਾਦ, ਤੁਸੀਂ ਬਹੁਤ ਪਿਆਰ ਦਿੰਦੇ ਹੋ, ਵੱਡੀ ਗਿਣਤੀ ਸਾਡੇ ਪ੍ਰੋਗਰਾਮਾਂ ਨੂੰ ਵੇਖਦੇ ਹੋ। ਇੱਥੇ ਅੱਜ ਦਾ ਪ੍ਰੋਗਰਾਮ ਇੰਨਾ ਹੀ ਤੁਹਾਡੇ ਲਈ। ਹੋਰ ਇੱਕ ਮੁੱਦਾ ਤੁਹਾਡੇ ਲਈ ਨਵਾਂ ਲੈ ਕੇ ਆਵਾਂਗੇ, ਉਸ ਵੇਲੇ ਤੱਕ ਤੁਸੀਂ ਦੇਖਦੇ ਰਹੋ ਬਿਲਗਾ ਨਿਊਜ਼ ਆਨਲਾਈਨ ਚੈਨਲ।